ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਪੰਜਾਬ ਦੇ ਹਾਲਾਤ ਨੂੰ ਦੇਖਦੇ ਹੋਏ ਆਪਣੇ ਜੋ ਪੰਜਾਬ ਦੇ ਚਿੰਤਕ ਲੋਕ ਆ, ਜੋ ਪੰਜਾਬ ਦੇ ਹਰ ਸਮੇਂ ਗੱਲ ਕਰਦੇ ਆ, ਪੰਜਾਬ ਦੇ ਹਰ ਇਸ਼ੂ ਤੇ ਬੋਲਦੇ ਆ, ਹਰ ਜਗ੍ਹਾ ਪਹੁੰਚਦੇ ਆ ਤੇ ਆਪਣਾ ਘਰੋਂ ਤੇਲ ਬਾਲ ਕੇ ਤੇ ਲੋਕਾਂ ਦੀ ਲਈ ਹਾਂ ਦਾ ਨਾਅਰਾ ਮਾਰਦੇ ਆ, ਤੇ ਕੁਝ ਬੰਦੇ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ, ਕੁਝ ਉਹਨਾਂ ਬਾਰੇ ਗਲਤ ਗੱਲਾਂ ਵੀ ਕਰਦੇ ਆ। ਬੜੇ ਵੱਡੇ ਵੱਡੇ ਪੱਤਰਕਾਰ ਵੀ ਉਹਨਾਂ ਬਾਰੇ ਕੁਝ ਮਾੜਾ ਚੰਗਾ ਬੋਲਦੇ ਆ ਵੀ ਇਹ ਗੱਲ ਨੂੰ ਘਚੋਲਾ ਪਾਉਣਾ ਮਹਿਕਮਾ ਏ, ਇਹ ਕਿਸੇ ਪਾਸੇ ਨਹੀਂ ਲਾਉਂਦੇ, ਇੱਦਾਂ ਦੀਆਂ ਗੱਲਾਂ ਵੀ ਕਰਦੇ ਆ। ਚਲੋ ਜੇ ਮੰਨ ਲਓ ਜਿਹੜਾ ਬੰਦਾ ਪਾਵਰ 'ਚ ਨਹੀਂ, ਉਹ ਆਵਾਜ਼ ਉਠਾ ਹੀ ਸਕਦਾ ਕਿਸੇ ਪਾਸੇ, ਗੱਲ ਤਾਂ ਹੁਣ ਜਾਂ ਸਿਸਟਮ ਨੇ ਲਾਉਣੀ ਹੈ ਜਾਂ ਸਰਕਾਰ ਨੇ ਲਾਉਣੀ ਹੈ, ਪ੍ਰਸ਼ਾਸਨ ਨੇ ਲਾਉਣੀ ਹੈ। ਤੇ ਪਰ ਜਦੋਂ ਇਸ਼ੂ ਇੱਕ ਵਾਰੀ ਕ੍ਰੀਏਟ ਹੋ ਜਾਵੇ, ਉੱਠ ਪਵੇ ਇਸ਼ੂ, ਉਹਦਾ ਰੌਲਾ ਵੱਧ ਜਾਵੇ ਤੇ ਇੰਨਾ ਰੌਲਾ ਪੈਣ ਤੇ ਫਿਰ ਉਹ ਕਿਸੇ ਨਾ ਕਿਸੇ ਪਾਸੇ ਸਰਕਾਰ ਦੀ ਵੀ ਗਲੇ ਦੀ ਹੱਡੀ ਬਣ ਜਾਂਦਾ, ਉਹਨੂੰ ਲਾਉਣਾ ਪੈਂਦਾ ਕਿਤੇ ਨਾ ਕਿਤੇ। ਤੇ ਜਿਹੜੇ ਬੰਦੇ ਆ, ਹੁਣ ਮੈਂ ਉਹਨਾਂ ਬਾਰੇ ਕੁਝ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਵੀ ਪੰਜਾਬ ਦੇ ਵਿੱਚ ਦੇਖ ਲਓ, ਜਿੰਨੇ ਵੀ ਬੰਦੇ ਆਪਣੇ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲੇ ਆ ਤੇ ਹਰ ਜਗ੍ਹਾ ਆਪਣੀ ਸਪੋਰਟ ਲਈ ਪਹੁੰਚਦੇ ਆ, ਜਿੱਥੇ ਵੀ ਕਿਤੇ ਆਪਣੇ ਨਾਲ ਧੱਕਾ ਹੋਵੇ ਜਾਂ ਕੋਈ ਪ੍ਰਸ਼ਾਸਨ ਗੱਲ ਨਾ ਸੁਣੇ ਜਾਂ ਕਿਤੇ ਕਤਲ ਹੋ ਜਾਵੇ ਜਾਂ ਕੋਈ ਵੀ ਕਿਸੇ ਕਿਸਮ ਦਾ ਇਸ਼ੂ ਹੋਵੇ ਪੰਜਾਬ ਦਾ, ਉਹ ਧਰਮ ਨਹੀਂ ਦੇਖਦੇ, ਜਾਤ ਨਹੀਂ ਦੇਖਦੇ, ਹਰ ਬੰਦੇ ਦੇ ਨਾਲ ਜਾ ਕੇ ਉਹ ਡਟ ਕੇ ਖੜ੍ਹ ਜਾਂਦੇ ਆ। ਜਿੰਨੀ ਜੋਗੇ ਉਸ ਤੋਂ ਵੱਧ ਕੋਸ਼ਿਸ਼ ਕਰਦੇ ਆ ਉਹਨੂੰ ਕਿਸੇ ਪਾਸੇ ਲਾਇਆ ਜਾਵੇ। ਜੇ ਆਹ ਹੁਣ ਏਜੰਟਾਂ ਦਾ ਇਸ਼ੂ ਆ ਤੇ ਦੇਖ ਲਓ ਕਿੰਨਾ ਵੱਡਾ ਅਮਾਉਂਟ ਭਾਨੇ ਸਿੱਧੂ ਨੇ ਲੋਕਾਂ ਨੂੰ ਮੁੜਵਾ ਦਿੱਤਾ। ਤੇ ਹੁਣ ਜੋ ਪੰਜਾਬ ਦੇ ਹਾਲਾਤ ਆ ਉਹਦੇ ਬਾਰੇ ਆਪਾਂ ਚਿੰਤਤ ਹੋ ਕੇ ਗੱਲਾਂ ਕਰਨੀਆਂ ਪੈ ਰਹੀਆਂ, ਕਿਉਂਕਿ ਇਹ ਜੋ ਸੁਖਵਿੰਦਰ ਸਿੰਘ ਸਹਿਣੇ ਵਾਲਾ ਸਰਪੰਚ ਜਿਹਦਾ ਕਤਲ ਹੋਇਆ, ਇਹ ਵੀ ਇਹਨਾਂ ਵਰਗਾ ਹੀ ਪੰਜਾਬ ਪੱਖੀ ਸੋਚ ਸੀ, ਪੰਥ ਪ੍ਰਸਤ ਬੰਦਾ ਸੀ ਤੇ ਪੰਜਾਬ ਆਪਣੇ ਪਿੰਡ ਦੇ ਵਿੱਚ ਬਹੁਤ ਵਧੀਆ ਉਹਨੇ ਕਾਰਜ ਕੀਤੇ ਤੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਦੀ ਹਰ ਸੰਭਵ ਕੋਸ਼ਿਸ਼ ਕੀਤੀ। ਆਪਣੀ ਪਾਵਰ ਤੋਂ ਬਿਯੋਂਡ ਜਾ ਕੇ ਜੋ ਕੰਮ ਸਰਪੰਚ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦੇ ਜਾਂ ਉਹ ਨਾ ਵੀ ਕਰੇ ਤੇ ਸਰਦਾ ਉਹਦਾ, ਪਰ ਫਿਰ ਵੀ ਉਹਦੇ ਤੋਂ ਬਿਯੋਂਡ ਜਾ ਕੇ ਉਹਨੇ ਕੰਮ ਲੋਕਾਂ ਦੇ ਕੀਤੇ। ਧੀਆਂ ਦੇ ਜਿੱਦਾਂ ਵਿਆਹ ਹੋਣੇ ਜਾਂ ਕਿਸੇ ਦੀ ਆਰਥਿਕ ਮਦਦ ਜਾਂ ਜਿਹੜਾ ਇਲਾਜ ਨਹੀਂ ਕਰਾ ਪਾ ਰਿਹਾ ਉਹਦਾ ਇਲਾਜ ਕਰਾਉਣਾ, ਇੱਦਾਂ ਦੇ ਕੰਮ ਉਹਨਾਂ ਨੇ ਕੀਤੇ ਤੇ ਸਰਕਾਰ ਦੇ ਅੱਖਾਂ 'ਚ ਵੀ ਉਹ ਰੜਕਦੇ ਸੀ। ਉੱਥੋਂ ਦਾ ਜੋ ਐਮ ਐਲ ਏ ਆ ਉਗੋਕੇ, ਉਹਨੇ ਵੀ ਉਹਨਾਂ ਬਾਰੇ ਬੜਾ ਮਾੜਾ ਚੰਗਾ ਬੋਲਿਆ ਵੀ ਮੈਂ ਤੈਨੂੰ ਮਸਲ ਕੇ ਰੱਖ ਦੂੰਗਾ, ਮੈਂ ਤੇਰੇ ਮੂੰਹ ਤੇ ਲਫੇੜੇ ਮਾਰੂੰਗਾ, ਇਹ ਬੜਾ ਕੁਝ ਉਹਨੇ ਬੋਲਿਆ। ਉਸ ਤੋਂ ਬਾਅਦ ਹੀ ਉਹ ਬੰਦੇ ਲਾਈਮਲਾਈਟ ਦੇ ਵਿੱਚ ਆਇਆ ਆਪਣਾ ਸਰਪੰਚ ਸਾਹਿਬ। ਤੇ ਹੁਣ ਜੋ ਆਪਣੇ ਕੋਲੇ ਬੰਦੇ ਹੈਗੇ ਆ, ਜਿਵੇਂ ਲੱਖਾ ਸਿਧਾਣਾ, ਭਾਨਾ ਸਿੱਧੂ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਭਰਾਓ, ਤੁਸੀਂ ਹਰ ਜਗ੍ਹਾ ਪਹੁੰਚਦੇ ਹੋ, ਹਰ ਜਗ੍ਹਾ ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਪੰਜਾਬ ਦੇ ਭਲੇ ਦੀ ਗੱਲ ਜਾਂ ਲੋਕਾਂ ਨੂੰ ਇਨਸਾਫ ਦੀ ਗੱਲ, ਤੇ ਤੁਸੀਂ ਵੀ ਨਿਸ਼ਾਨਾ ਬਣ ਸਕਦੇ ਹੋ। ਪਲੀਜ਼ ਆਪਣਾ ਧਿਆਨ ਰੱਖਿਓ, ਕਿਉਂਕਿ ਦੇਖ ਲਓ ਹੁਣ ਆਪਾਂ ਭਰੋਸਾ ਨਹੀਂ ਕਰ ਸਕਦੇ ਉਹਦੇ ਨਾਲ ਰਹਿਣ ਵਾਲੇ ਬੰਦੇ ਤੋਂ ਇਹਨਾਂ ਨੇ, ਕਿਉਂਕਿ ਜੋ ਪ- ਸਰਕਾਰ ਹੁੰਦੀ ਆ ਬੜੀ ਵੱਡੀ ਤਾਕਤ ਹੁੰਦੀ ਹੈ, ਬੰਦੇ ਪੱਟ ਲੈਂਦੇ ਆ ਨਾਲੋਂ। ਤੇ ਮੈਂ ਲੱਖੇ ਸਿਧਾਣੇ ਨੂੰ ਕਹਿਣਾ ਚਾਹੁੰਦਾ ਵੀ ਆਪਣੇ ਨਾਲ ਬੰਦੇ ਉਹ ਹੀ ਰੱਖਿਓ ਜੋ ਪੂਰਨ ਭਰੋਸੇਮੰਦ ਬੰਦੇ ਆ ਤੁਹਾਡੇ ਤੇ, ਕਿਉਂਕਿ ਹੁਣ ਆਪਣੇ ਕੋਲੇ ਬੰਦੇ ਬਹੁਤ ਘੱਟ ਰਹਿ ਗਏ ਆ ਜਿਹੜੇ ਪੰਜਾਬ ਦੀ ਗੱਲ ਕਰਨ ਤੇ ਲੋਕਾਂ ਦੀ ਜਨੂਨ ਜਨੂਨੀ ਤੌਰ ਤੇ ਲੜਨ, ਕਿਉਂਕਿ ਇਹਨਾਂ ਨੂੰ ਜਨੂਨ ਆ ਕਿ ਪੰਜਾਬ ਦੇ ਲਈ ਇਹ ਕੰਮ ਕਰਦੇ ਆ, ਤੇ ਇਦਾਂ ਦਾ ਜਨੂਨ ਬਹੁਤ ਘੱਟ ਬੰਦਿਆਂ 'ਚ ਹੁੰਦਾ। ਤੇ ਜਿਹੜੇ ਬੰਦੇ ਆਪਣੇ ਕੋਲੇ ਹੈਗੇ ਆ ਇਦਾਂ ਦੇ ਜੁਝਾਰੂ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਤਾਂ ਜੋ ਕੋਈ ਆਪਣਾ ਹੋਰ ਅੱਗੇ ਤੋਂ ਨੁਕਸਾਨ ਨਾ ਹੋ ਸਕੇ, ਕਿਉਂਕਿ ਆਪਣੇ ਕੋਲੇ ਬੰਦੇ ਪਹਿਲਾਂ ਹੀ ਬਹੁਤ ਘੱਟ ਆ ਇਦਾਂ ਦੇ। ਤੇ ਮੈਂ ਲੱਖੇ ਸਿਧਾਣੇ ਵੀਰ ਨੂੰ ਤੇ ਭਾਨਾ ਸਿੱਧੂ ਜੀ ਨੂੰ ਮੈਂ ਕਹਿਣਾ ਚਾਹੁੰਦਾ ਵੀ ਆਪਣੇ ਨਾਲ ਬੰਦੇ ਜਿਹੜੇ ਰੱਖਦੇ ਹੋ ਉਹਨਾਂ ਦੀ ਸਕਰੂਟਨੀ ਕਰਦੇ ਰਹੋ ਭਰਾਓ। ਅੱਜ ਕੱਲ੍ਹ ਕੋਈ ਕਿਸੇ ਦਾ ਭਰੋਸਾ ਨਹੀਂ, ਦੇਖ ਲਓ ਕਿੰਨੇ ਆਪਣੇ ਕਤਲ ਹੋ ਗਏ ਆ, ਬਾਅਦ ਚ ਕਿਸੇ ਕਿਸਮ ਦੀ ਕੋਈ ਇਨਸਾਫ ਦੀ ਗੱਲ ਨਹੀਂ ਹੁੰਦੀ, ਕੋਰਟਾਂ 'ਚ ਪੰਜ ਪੰਜ ਸੱਤ ਸੱਤ ਦਸ ਦਸ ਸਾਲ ਕੇਸ ਲਮਕਦੇ ਰਹਿੰਦੇ ਆ। ਜੇ ਇਨਸਾਫ ਹੋ ਵੀ ਜਾਵੇ ਤੇ ਬੰਦਾ ਤਾਂ ਮੁੜਨਾ ਨਹੀਂ। ਆਪਣਾ ਦੇਖ ਲਓ ਦੀਪ ਸਿੱਧੂ ਗਿਆ, ਸਿੱਧੂ ਮੂਸੇਵਾਲਾ ਗਿਆ। ਸਿੱਧੂ ਮੂਸੇਵਾਲਾ ਦਾ ਤਾਂ ਚਲੋ ਗੋਲੀਆਂ ਮਾਰ ਕੇ ਮਰਡਰ ਆ ਨਾ, ਚਲੋ ਦੀਪ ਦਾ ਤਾਂ ਇਹ ਐਕਸੀਡੈਂਟ ਬਣਾਤਾ, ਤੇ ਗੋਲੀਆਂ ਮਾਰ ਕੇ ਕਤਲ ਕੀਤਾ ਬੰਦਾ, ਐਡਾ ਵੱਡੀ ਸੈਲੀਬ੍ਰਿਟੀ ਬੰਦਾ, ਪੂਰੇ ਪੰਜਾਬ ਕੀ ਪੂਰੀ ਦੁਨੀਆ ਤੇ ਚਮਕਣ ਵਾਲਾ ਸਿਤਾਰਾ, ਉਹਦੇ ਕਤਲ ਨੂੰ ਇਹਨਾਂ ਨੇ ਰੋਲ ਕੇ ਰੱਖਤਾ। ਕਿਸੇ ਪਾਸੇ ਉਹਦੀ ਇਨਸਾਫ ਦੀ ਗੱਲ, ਕੋਈ ਕਿਸੇ ਕਿਸਮ ਦੀ ਮੱਲਮ ਨਹੀਂ ਲੱਗੀ। ਉਹਦਾ ਬਾਪ ਵਿਚਾਰਾ ਅੱਜ ਵੀ ਰੁਲਦਾ ਫਿਰਦਾ, ਮਾਂ ਵਿਚਾਰੀ ਦਾ ਰੋ ਰੋ ਕੇ ਬੁਰਾ ਹਾਲ ਹੈ, ਤੇ ਹੋਰ ਨਾ ਕੋਈ ਮਾਂ ਰੋਵੇ। ਮੈਂ ਇਹਨਾਂ ਭਰਾਵਾਂ ਨੂੰ ਹੱਥ ਜੋੜ ਕੇ ਕਹਿਣਾ ਚਾਹੁੰਦਾ ਕਿ ਆਪਣੇ ਨਾਲ ਜੋ ਤੁਸੀਂ ਬੰਦੇ ਰੱਖਦੇ ਹੋ ਉਹ ਬੰਦੇ ਬਿਲਕੁਲ ਭਰੋਸੇਮੰਦ ਆ, ਜੋ ਉਹੀ ਰੱਖਿਓ, ਤੇ ਆਪਣੀ ਰਾਖੀ ਆਪਣੀ ਸਿਕਿਉਰਿਟੀ ਆਪ ਕਰਿਓ, ਆਪਣੇ ਕੋਲੇ ਲਾਈ ਜੋ ਅਸਲਾ ਰੱਖੋ ਤਾਂ ਜੋ ਕਦੇ ਕਿਸੇ ਕਿਸਮ ਦੀ ਇੱਦਾਂ ਦੀ ਪ੍ਰੋਬਲਮ ਆਵੇ ਤੇ ਉਹਨੂੰ ਨਜਿੱਠ ਸਕੋ। ਤੇ ਰਾਤ ਜ਼ਿਆਦਾ ਬਹੁਤਾ ਲੇਟ ਨਾ ਨਿਕਲੋ ਘਰ ਤੋਂ, ਤੇ ਇੱਕ ਜੀ ਘਰ ਦਾ ਜਾਗਦੇ ਵੀ ਰਿਹਾ ਕਰੋ, ਕਿਉਂਕਿ ਜਿਹੜੇ ਬੰਦੇ ਇੱਦਾਂ ਦੇ ਜੁਝਾਰੂ ਹੁੰਦੇ ਆ ਨਾ, ਉਹਨਾਂ ਦੇ ਦੁਸ਼ਮਣ ਵੀ ਬਹੁਤ ਬਣ ਜਾਂਦੇ ਆ। ਤੇ ਦੂਜਾ ਵੀਰ ਇੱਕ ਆਪਣਾ ਜੋ ਝੋਟਾ ਹੈ, ਮੈਂ ਉਹਨੂੰ ਵੀ ਹੱਥ ਜੋੜ ਕੇ ਰਿਕੁਐਸਟ ਕਰਦਾ, ਨਸ਼ੇ ਦਾ ਮੁੱਦਾ ਮੁੱਦਾ ਉਹਨਾਂ ਨੇ ਵੀ ਬਹੁਤ ਜ਼ੋਰ ਸ਼ੋਰ ਨਾਲ ਉਠਾਇਆ, ਉਹ ਵੀ ਆਪਣਾ ਧਿਆਨ ਰੱਖਣ। ਉਹਨਾਂ ਨੂੰ ਵੀ ਧਮਕੀਆਂ ਥ੍ਰੈਟ ਆ ਰਹੇ ਆ। ਤੁਹਾਡੀ ਰਾਖੀ ਸਰਕਾਰਾਂ ਨੇ ਨਹੀਂ ਕਰਨੀ, ਕਿਉਂਕਿ ਤੁਸੀਂ ਹੱਕ ਦੀ ਗੱਲ ਕਰਦੇ ਹੋ, ਤੇ ਜਦੋਂ ਲੋਕਾਂ ਦੇ ਹੱਕ ਦੀ ਗੱਲ ਕਰੋਗੇ ਸਰਕਾਰਾਂ ਨੂੰ ਇਹੋ ਜਿਹੇ ਬੰਦੇ ਚੁੱਭਦੇ ਆ।
ਉਹਨਾਂ ਨੇ ਤੁਹਾਡੀ ਰਾਖੀ ਨਹੀਂ ਕਰਨੀ। ਤੁਸੀਂ ਆਪਦਾ ਧਿਆਨ ਆਪ ਰੱਖਿਓ ਭਰਾਓ। ਪੰਜਾਬ ਦੇ ਕੋਲੇ ਬਹੁਤ ਘੱਟ ਬੰਦੇ ਆ ਤੁਹਾਡੇ ਵਰਗੇ ਜੁਝਾਰੂ, ਤੇ ਤੁਹਾਡੀ ਬਹੁਤ ਬਹੁਤ ਲੋੜ ਆ ਪੰਜਾਬ ਨੂੰ, ਤੇ ਤੁਹਾਡੇ ਵਰਗੇ ਬੰਦੇ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਭਵਿੱਖ ਆ। ਹੋ ਸਕਦਾ ਤੁਹਾਡੇ ਹੱਥ 'ਚ ਹੀ ਪੰਜਾਬ ਦੀ ਵਾਗਡੋਰ ਲੋਕ ਦੇ ਦੇਣ, ਤੇ ਇਸ ਚੀਜ਼ ਤੋਂ ਬੌਖਲਾਏ ਹੋਏ ਕੁਝ ਲੋਕ ਹੋ ਸਕਦਾ ਤੁਹਾਡਾ ਵੀ ਕਦੇ ਨਾ ਕਦੇ ਨੁਕਸਾਨ ਕਰਨ ਦੀ ਕੋਸ਼ਿਸ਼ ਕਰਨ, ਤੇ ਪਲੀਜ਼ ਆਪਣਾ ਧਿਆਨ ਰੱਖਿਓ। ਤੇ ਮੈਂ ਪੰਜਾਬ ਦੇ ਵੀ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਭਰਾਵੋ, ਜੇ ਇਹਨਾਂ ਭਰਾਵਾਂ ਨੂੰ ਕਿਤੇ ਰਾਤ ਬਰਾਤ ਹਨੇਰੇ ਜ਼ਿਆਦਾ ਲੇਟ ਨਾ ਸੱਦੋ, ਦਿਨੇ ਦਿਨੇ ਇਹਨਾਂ ਨੂੰ ਕਿਤੇ ਬੁਲਾਉਣਾ ਤੇ ਬੁਲਾਓ। ਇਹ ਬਹੁਤ ਜ਼ਰੂਰ ਆਪਾਂ ਨੂੰ ਇਹਨਾਂ ਦੀ ਬੜੀ ਲੋੜ ਆ। ਇਹਨਾਂ ਦੀ ਆਪਾਂ ਸਾਂਭ ਸੰਭਾਲ ਕਰੀਏ, ਇਹਨਾਂ ਨੂੰ ਬਚਾ ਕੇ ਰੱਖੀਏ ਤਾਂ ਜੋ ਆਪਾਂ ਇਹਨਾਂ ਨੂੰ ਖੋਹ ਨਾ ਸਕੀਏ। ਆਪਾਂ ਪਹਿਲਾਂ ਹੀ ਬੜੇ ਬੰਦੇ ਗਵਾ ਲਏ ਆ। ਮੇਰੀ ਗੱਲ ਦਾ ਗੌਰ ਕਰਿਓ ਟੀਮ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਵੀਰ, ਇਹ ਗੱਲਾਂ ਜ਼ਰੂਰ ਗੌਰ ਕਰਿਓ ਤੇ ਆਪਣੇ ਨਾਲ ਬਿਲਕੁਲ ਭਰੋਸੇਮੰਦ ਬੰਦੇ ਰੱਖਿਓ ਜਿਹੜੇ ਤੁਹਾਡੇ ਪੂਰੇ ਵਿਸ਼ਵਾਸ ਪਾਤਰ ਆ। ਦੂਜਾ ਕੋਈ ਬੰਦਾ ਜਿਹੜਾ ਤੁਹਾਨੂੰ ਜਾਣਦਾ ਜਾਂ ਕਿਤੇ ਥੋੜ੍ਹੇ ਸਮੇਂ ਲਈ ਮਿਲਿਆ, ਉਹਨੂੰ ਨਾਲ ਨਾ ਰੱਖਿਓ। ਉਹਨੂੰ ਅਸਲਾ ਫੜਾ ਕੇ ਤਾਂ ਘੱਟੋ ਘੱਟ ਨਾਲ ਨਾ ਬਹਾਇਓ। ਮੇਰੀਆਂ ਗੱਲਾਂ ਤੇ ਗੌਰ ਕਰਿਓ। Thank you, ਸਤਿ ਸ਼੍ਰੀ ਅਕਾਲ।